ਸੀਨਾ, ਆਪਣਾ ਸੀਨਾ ਬਣਾਇਆ ਸੀ ਗੁਰੂ ਹਰਗੋਬਿੰਦ ਸਾਹਿਬ ਨੇ। ਤੇ ਸੀਨਾ ਸਰੀਰ ਦਾ, ਦਿਲ ਸਰੀਰ ਦਾ ਸਭ ਤੋਂ ਮੁੱਖ ਹਿੱਸਾ ਹੈ। ਇੱਕ ਤੇ ਐਸੇ ਸਤਪੁਰਸ਼ ਗੁਰੂ ਪਰਮੇਸ਼ਰ ਚ ਅਭੇਦ ਨੇ, ਉਹਨਾਂ ਦਾ ਰੂਪ ਹੀ ਨੇ। ਦੂਸਰਾ, ਇਹਨਾਂ ਦੀ ਹਸਤੀ ਮਾਇਆ ਤੋਂ ਰਹਿਤ ਹੁੰਦੀ ਹੈ, ਸੰਸਾਰ ਦੇ ਪ੍ਰਭਾਵ ਤੋਂ ਮੁਕਤ ਹੁੰਦੇ ਨੇ, ਨਿਰੰਕਾਰ ਨਾਲ ਜੁੜੇ ਹੁੰਦੇ ਨੇ। ਸੂਰਬੀਰ ਬਚਨ ਕੇ ਬਲੀ, ਕੌਲਾ ਬਪਰੀ ਸੰਤੀ ਛਲੀ। ਜੋ ਜ਼ੁਬਾਨ ਤੇ ਹੈ ਉਹੀ ਇਹਨਾਂ ਦੇ ਢਿੱਡ 'ਚ ਹੋਵੇਗਾ। ਇਹ ਮਹਾਪੁਰਸ਼ਾਂ ਦੀ ਨਿਸ਼ਾਨੀ ਹੈ। ਜੋ ਢਿੱਡ ਵਿੱਚ ਹੈ ਉਹੀ ਜ਼ੁਬਾਨ ਤੇ ਹੋਵੇਗਾ। ਕੌਲ ਦੇ ਬਚਨ ਦੇ ਪੱਕੇ ਹੁੰਦੇ ਨੇ, ਨਹੀਂ ਤੇ ਦੁਨੀਆ ਵੱਲ ਵੇਖੋ, ਜ਼ੁਬਾਨ ਤੇ ਕੁਝ ਹੋਰ ਹੈ, ਢਿੱਡ 'ਚ ਕੁਝ ਹੋਰ ਹੈ। ਦੋਗਲੀ ਨੀਤੀ ਰੱਖਦੇ ਨੇ ਲੋਕ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਇੱਕ ਬਚਨ ਕਿਹਾ ਸੀ, ਜਦੋਂ ਆਨੰਦਾਂ ਦੀ ਪੁਰੀ ਵਿੱਚ ਮੁਗਲਾਂ ਨੇ, ਬਾਈ ਧਾਰ ਦੇ ਰਾਜਿਆਂ ਨੇ ਕਸਮਾਂ ਤੋੜੀਆਂ, ਔਰੰਗਜ਼ੇਬ ਦੀ ਖਾਧੀ ਹੋਈ ਕੁਰਾਨ ਦੀ ਕਸਮ ਝੂਠੀ ਸਾਬਤ ਹੋਈ। ਚਮਕੌਰ ਦੀ ਜੰਗ ਤੋਂ ਬਾਅਦ ਦੀਨੇ ਕਾਂਗੜ ਪਾਤਸ਼ਾਹ ਇਹ ਜ਼ਫਰਨਾਮੇ ਵਿੱਚ ਲਿਖਦੇ ਨੇ, ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨਾ ਸ਼ਿਕਮੇ ਦੇਗਰ ਦਰ ਦਹਾਨੇ ਦਿਗਰ। ਕਹਿੰਦੇ ਔਰੰਗਜ਼ੇਬ ਉਹ ਮਰਦ ਨਹੀਂ ਹੁੰਦਾ ਜਿਹਦੀ ਜ਼ੁਬਾਨ ਤੇ ਕੁਝ ਹੋਰ ਤੇ ਢਿੱਡ ਵਿੱਚ ਕੁਝ ਹੋਰ ਹੋਵੇ। ਸਤਪੁਰਸ਼ ਮਰਦ ਉਹ ਹੈ ਜਿਹੜਾ ਬਚਨ ਦਾ ਬਲੀ ਹੈ। ਜੋ ਅੰਦਰ ਫੁਰਨੇ ਨੇ ਉਹ ਜ਼ੁਬਾਨ ਤੇ ਬਾਤਾਂ ਬਣ ਜਾਣ, ਜੋ ਜ਼ੁਬਾਨ ਤੇ ਹੈ ਉਹੀ ਅੰਦਰ ਹੋਵੇ। ਤੋ ਇਹ ਬਹੁਤ ਵਿਰਲੇ ਐਸੇ ਸੂਰਬੀਰ ਹੁੰਦੇ ਨੇ ਜਿਹੜੇ ਬਚਨ ਦੇ ਧਨੀ ਹੁੰਦੇ ਨੇ। ਮਾਇਆ ਲੋਕਾਂ ਨੂੰ ਛਲਦੀ ਹੈ, ਇਹਨਾਂ ਮਾਇਆ ਨੂੰ ਛਲਿਆ ਹੁੰਦਾ ਹੈ, ਅਧੀਨ ਕੀਤਾ ਹੁੰਦਾ ਹੈ। ਤਾ ਕਾ ਸੰਗ ਬਾਸ਼ਹਿ ਸੁਰਦੇਵ। ਕਹਿੰਦੇ ਐਸੀਆਂ ਰੂਹਾਂ ਦਾ, ਮਹਾਪੁਰਸ਼ਾਂ ਦਾ ਸੰਗ ਸਾਥ ਦੇਵਤੇ ਵੀ ਚਾਹੁੰਦੇ ਨੇ। ਇਹਨਾਂ ਦੀ ਸੰਗਤ ਬਹੁਤ ਮੁਕੱਦਸ, ਵੱਡੀਆਂ ਹਸਤੀਆਂ ਪ੍ਰਭੂ ਦੇ ਦਰ ਤੇ ਜੋ ਕਬੂਲ ਨੇ ਉਹ ਵੀ ਚਾਹੁੰਦੀਆਂ ਨੇ। ਅਮੋਘ ਦਰਸ ਸਫਲ ਜਾ ਕੀ ਸੇਵ। ਕਹਿੰਦੇ ਐਸੇ ਮਹਾਪੁਰਸ਼ਾਂ ਦੇ ਜਿਹੜੇ ਦੀਦਾਰੇ ਨੇ ਜਾਂ ਉਹਨਾਂ ਦੀ ਕੀਤੀ ਹੋਈ ਸੇਵਾ ਜਿਹੜੀ ਹੈ ਉਹ ਵਿਅਰਥ ਨਹੀਂ ਜਾਂਦੀ, ਕੋਈ ਨਾ ਕੋਈ ਫਲ ਜ਼ਰੂਰ ਮਿਲਦਾ ਹੈ ਉਹਨਾਂ ਦੀ ਸੇਵਾ ਕਰਕੇ। ਕਰ ਜੋੜ ਨਾਨਕ ਕਰੇ ਅਰਦਾਸ, ਮੋਹਿ ਸੰਤਹਿ ਟਹਿਲ ਦੀਜੈ ਉਨਤਾਸ। ਤੋ ਗੁਰਦੇਵ ਕਹਿੰਦੇ ਅਕਾਲ ਪੁਰਖ ਅੱਗੇ ਬੇਨਤੀ ਕਰਿਆ ਕਰੋ, ਸਾਨੂੰ ਐਸੇ ਮਹਾਂਪੁਰਸ਼ਾਂ ਦੀ ਸੰਗਤ ਮਿਲੇ, ਦਿਦਾਰੇ ਹੋ ਜਾਣ, ਸਾਡਾ ਵੀ ਜੀਵਨ ਸਫਲਾ ਹੋ ਜਾਵੇ। ਬਾਬਾ ਬਿਧੀ ਚੰਦ ਜੀ ਦੇ ਜੀਵਨ ਤੋਂ ਇਹ ਸਮਝ ਪੈਂਦੀ ਹੈ, ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮਹਿ ਸਹੈ। ਸਿੱਖ ਕੌਣ ਹੈ? ਜਿਹੜਾ ਆਪਣੇ ਗੁਰੂ ਮੁਰਸ਼ਿਦ ਦੀ ਆਗਿਆ ਵਿੱਚ ਚੱਲਦਾ ਹੈ, ਮਨ ਮਤ ਛੱਡ ਕੇ ਗੁਰੂ ਦੀ ਮੱਤ ਤੇ ਪਹਿਰਾ ਦਿੰਦਾ ਹੈ। ਆਪਸ ਕਉ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਮੈਂ ਤੇ ਮੇਰੀ ਉਹਦੇ ਅੰਦਰ ਇਹ ਭਾਵਨਾ ਨਹੀਂ ਹੋਵੇਗੀ। ਗੁਰਾਂ ਦੇ ਸਾਹਮਣੇ ਆਪਣੇ ਆਪ ਨੂੰ ਤੁੱਛ ਜਾਣੇਗਾ, ਕੀਟ ਜਾਣੇਗਾ, ਨੀਵਾਂ ਜਾਣੇਗਾ, ਜੜਾਉਂਦਾ ਨਹੀਂ ਹੈ ਗੁਰੂ ਦੇ ਅੱਗੇ ਆਪਣੇ ਆਪ ਨੂੰ। ਕਈ ਵਾਰ ਆਪਾਂ ਵੇਖਿਆ ਨਾ, ਬੱਚੇ ਬੜੇ ਆਗਿਆਕਾਰੀ ਹੁੰਦੇ, ਪਿਤਾ ਜਿਵੇਂ ਕਹਿੰਦਾ ਉਦਾਂ ਹੀ ਕਰਦੇ ਨੇ, ਆਪਦੀ ਸਿਆਣਪ ਨਹੀਂ ਅੱਗੇ ਰੱਖਦੇ, ਬਾਪ ਦੇ ਬਾਪ ਨਹੀਂ ਬਣਨ ਪੈਂਦੇ ਵੀ ਅਸੀਂ ਤੇਥੋਂ ਬਹੁਤੇ ਸਿਆਣੇ ਆ। ਅੱਜ ਕੱਲ੍ਹ ਬਹੁਤੇ ਸਿੱਖ ਇੱਦਾਂ ਬਿਹੇਵ ਕਰਦੇ ਨੇ ਵੀ ਇਹਨਾਂ ਨੂੰ ਸਿੱਖਣ ਦੀ ਲੋੜ ਨਹੀਂ ਹੈ ਗੁਰਦੁਆਰੇ ਆ ਕੇ, ਸ਼ੋਅ ਇਹ ਕਰਨਗੇ, ਮਨ ਦਾ ਭਾਂਡਾ ਅੱਗੇ ਹੀ ਭਰਿਆ ਹੈ। ਇੱਦਾਂ ਜਾਪੇਗਾ ਜਿੱਦਾਂ ਗੁਰੂ ਨੂੰ ਸਿਖਾਉਣ ਆਏ ਨੇ, ਬਾਣੀ ਚ ਆਹ ਕਿਉਂ ਲਿਖਤਾ, ਬਾਣੀ ਚ ਉਹ ਕਿਉਂ ਲਿਖਤਾ, ਵੀ ਹੁਣ ਇਹਨਾਂ ਤੋਂ ਪੁੱਛ ਕੇ ਗੁਰੂ ਅਰਜਨ ਸਾਹਿਬ ਕਲਮ ਚਲਾਉਂਦੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਹਨਾਂ ਤੋਂ ਪੁੱਛ ਕੇ ਬਾਣੀ ਲਿਖਣ। ਇਹ ਸਿੱਖ ਨਹੀਂ ਹੁੰਦੇ, ਬਹਿਰੂਪੀਏ ਹੁੰਦੇ ਨੇ। ਸਿੱਖ ਸਿੱਖਣ ਲਈ ਆਉਂਦਾ ਹੈ, ਮਨ ਦਾ ਭਾਂਡਾ ਖਾਲੀ ਕਰਕੇ। ਇੱਥੇ ਭਾਂਡਾ ਹੀ ਇੰਨਾ ਭਰਿਆ, ਡੁੱਲ ਡੁੱਲ ਪੈਂਦੇ ਨੇ ਬਚਨ, ਆਪਣੇ ਆਪ ਨੂੰ ਗੁਰੂ ਤੋਂ ਵੱਧ ਸਿਆਣੇ ਕਹਿ ਰਹੇ ਹੁੰਦੇ ਨੇ। ਕਹਿੰਦੇ ਗੁਰੂ ਦਾ ਸਿੱਖ ਸਦਾ ਹੀ ਪ੍ਰਭੂ ਦਾ ਨਾਮ ਧਿਆਉਂਦਾ ਹੈ, ਗੁਰੂ ਦੀ ਸ਼ਰਨ ਵਿੱਚ ਆ ਕੇ ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਉਹ ਜਿਹੜਾ ਮਨ ਹੈ ਨਾ, ਉਹ ਵੇਚ ਦਿੱਤਾ ਹੈ ਗੁਰੂ ਦੇ ਪਾਸ, ਭਾਵ ਗੁਰੂ ਦੇ ਅਧੀਨ ਕਰ ਦਿੱਤਾ ਹੈ, ਸਮਰਪਿਤ ਕਰ ਦਿੱਤਾ ਹੈ ਗੁਰੂ ਦੇ ਚਰਨਾਂ ਵਿੱਚ। ਜਿਹੜਾ ਮੈਂ ਤੇ ਮੇਰੀ ਭੁੱਲ ਗਿਆ, ਗੁਰੂ ਦਾ ਹੋ ਗਿਆ, ਤੇਰਾ ਤੇਰਾ ਕਰਨ ਲੱਗ ਪਿਆ, ਉਹਦੇ ਸਭੋ ਹੀ ਕਾਰਜ ਰਾਸ ਹੋ ਜਾਂਦੇ ਨੇ।
ਉਹਦੇ ਜੀਵਨ ਵਿੱਚ ਕੋਈ ਵਿਘਨ ਨਹੀਂ ਰਹਿੰਦਾ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਇੰਨੀ ਉੱਚੀ ਅਵਸਥਾ ਹੋ ਜਾਂਦੀ ਹੈ, ਕਾਮਨਾ ਹੀ ਕੋਈ ਨਹੀਂ ਰਹਿੰਦੀ। ਸੇਵਾ ਕਰਦੇ ਨੇ ਨਿਸ਼ਕਪਟ, ਨਿਸ਼ਲ, ਬਿਨਾਂ ਕਿਸੇ ਮੰਗ ਤੋਂ, ਕੇਵਲ ਗੁਰੂ ਪਰਮੇਸ਼ਰ ਦੀ ਖੁਸ਼ੀ ਦੇ ਲਈ। ਉਹ ਜਾਣਦੇ ਨੇ ਜੇ ਗੁਰੂ ਪਰਮੇਸ਼ਰ ਖੁਸ਼ ਹੋ ਗਏ ਤੇ ਮੰਗਣਾ ਉਦਾਂ ਹੀ ਮੁੱਕ ਜਾਣਾ ਹੈ। ਬਿਨ ਬੋਲਿਆਂ ਸਭ ਕਿਛ ਜਾਣਦਾ, ਬਿਨਾਂ ਬੋਲੇ ਝੋਲੀਆਂ ਭਰ ਦਿੰਦਾ ਹੈ ਉਹ। ਅੱਗੇ ਗੁਰੂ ਗ੍ਰੰਥ ਸਾਹਿਬ ਕਹਿੰਦੇ, ਆਪਣੀ ਕਿਰਪਾ ਜਿਸ ਆਪ ਕਰੇ ਨਾਨਕ।